ਆ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ ਆ ਗਿਆ, 100 ਰੁਪਏ ਦਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ 5-500 ਰੁਪਏ ਦਾ। Matu Shree Dastar ਬਾਘੇਪੁਰਾਣੇ ਲੈ ਜਾਓ 100 ਰੁਪਏ ਦਾ ਸੂਟ।
5 ਮੀਟਰ ਸੂਟ ਨਾਲ ਦੁਪੱਟਾ ਪ੍ਰਿੰਟ ਲਾ ਕੇ ਆ ਚੱਕੋ 600 ਵਾਲਾ 200 ਰੁਪਏ 'ਚ, 200 ਰੁਪਏ 'ਚ ਆ ਗਿਆ ਮੈਚਿੰਗ ਸੂਟ ਸੈਲਫ ਪ੍ਰਿੰਟ ਦੇ ਨਾਲ ਦੁਪੱਟਾ ਨਾਲ ਲਾ ਕੇ ਬਾਜ਼ਾਰਾਂ 'ਚ 500-500 ਦਾ ਚੱਕੋ 250 ਰੁਪਏ ਦਾ, 250 ਰੁਪਏ ਦਾ ਇੱਕ, 500 ਦੇ ਦੋ। ਪਿਓਰ ਕਾਟਨ ਦਾ ਮੈਚਿੰਗ ਸੂਟ, ਪਿਓਰ ਕਾਟਨ ਦਾ ਦੁਪੱਟਾ ਲਾ ਕੇ ਆ ਚੱਕੋ 700 ਵਾਲਾ ਚੱਕੋ 700 ਦੇ ਦੋ। ਆਸੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਆ ਰਸ਼ ਚੈੱਕ ਕਰੋ, ਆ ਕਿੱਦਾਂ ਲੋਕ ਆਇਆ। ਦੁਕਾਨਦਾਰ ਕਹਿੰਦੇ ਮੰਦਾ ਸ਼ੁਰੂ ਹੋ ਗਿਆ ਰੱਖੜੀ ਤੋਂ ਬਾਅਦ, ਪਰ Matu Shree Dastar ਤੇ ਪੈਰ ਰੱਖਣ ਦੀ ਜਗ੍ਹਾ ਹੈ ਨਹੀਂ।
ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬਰੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਸਾਡੇ ਕੋਲ ਆ ਜਾਓ। 50,000 ਵਾਲਾ ਕੱਪੜਾ ਤੁਹਾਨੂੰ 20,000 ਚ ਦੇ ਕੇ ਭੇਜਾਂਗੇ। ਬਾਜ਼ਾਰ 'ਚ 1650 ਦਾ ਸੂਟ ਆ, ਸਾਡੇ ਕੋਲ ਆ ਜਾਓ 650 ਚ ਲੈ ਜਾਓ। Baghapurana ਬੱਸ ਸਟੈਂਡ ਤੇ ਜਿੱਦਾਂ ਮਰਜ਼ੀ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ। ਉਸ ਤੋਂ ਬਾਅਦ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਤੁਸੀਂ ਰਿਕਸ਼ੇ ਦੇ ਵਿੱਚ ਫ੍ਰੀ 'ਚ ਆਉਣਾ, ਫ੍ਰੀ 'ਚ ਜਾਣਾ, ਰਿਕਸ਼ੇ ਵਾਲੇ ਭਰਾ ਨੇ 1 ਰੁਪਈਆ ਵੀ ਤੁਹਾਡੇ ਤੋਂ ਨਹੀਂ ਲੈਣਾ। ਗਲੇ ਦੇ ਦੇਖੋ ਕੰਮ ਕਿੰਨਾ ਸੋਹਣਾ, ਦੁਪੱਟਾ ਦੇਖੋ ਕਿੰਨਾ ਸੋਹਣਾ, ਫੋਟੋਆਂ ਬੁਟੀਕਾਂ ਵਾਲੇ। ਬਾਜ਼ਾਰ 'ਚ 1800-1800 ਰੁਪਏ ਦਾ ਸੂਟ ਵਿਕਦਾ, ਅਸੀਂ ਦੇਣਾ 750 ਰੁਪਏ ਦਾ ਸੂਟ। ਆ ਜਿਹੜਾ 2500 ਦਾ ਸੂਟ ਆ, Matu Shree Dastar ਬਾਘੇਪੁਰਾਣੇ ਦਵਾਂਗੇ ਸਿਰਫ 1000 ਰੁਪਏ ਦਾ। 10,000 ਰੁਪਏ ਤੋਂ ਘੱਟ ਕਿਸੇ ਨੇ 2 ਪੀਸ ਕੋਟ ਪੈਂਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ 2995 ਚ ਦਵਾਂਗੇ। ਆਹ ਦੇਖੋ ਜੈਂਟਲਮੈਨ, ਕੈਨੇਡਾ ਅਮਰੀਕਾ ਵਾਲੇ ਮੁੰਡਿਆਂ ਵਾਂਗੂ ਟੌਰਾਂ ਕੱਢਾਂਗੇ, ਪਿੰਡਾਂ ਵਾਲੇ ਮੁੰਡਿਆਂ ਦੀਆਂ ਵੀ। ਇਹ 15,000 ਰੁਪਏ ਦਾ ਕੋਟ ਪੈਂਟ ਆ ਬਾਜ਼ਾਰ 'ਚ, ਸਾਡੇ ਕੋਲ ਆਓ 3760 ਚ ਲੈ ਜਾਓ 3 ਪੀਸ ਕੋਟ ਪੈਂਟ। ਕੁੜਤਾ ਪਜਾਮਾ, ਮੈਂ ਕਿਹਾ ਧੂੜਾ ਭਰਦੇ ਆ ਕੁੜਤੇ ਪਜਾਮੇ ਤਾਂ। ਬਾਜ਼ਾਰ 'ਚ 2500 3000 ਦਾ ਜਿਹੜਾ ਕੁੜਤਾ ਪਜਾਮਾ, ਇਦਾਂ ਦਾ ਕੱਪੜਾ ਗੀਜ਼ਾ ਕਾਟਨ ਲਾ ਕੇ ਦਿੰਦੇ ਆ, ਅਸੀਂ ਤੁਹਾਨੂੰ ਦੇਣਾ 1300 ਰੁਪਏ ਦਾ। 1300 ਰੁਪਏ ਦਾ ਕੁੜਤਾ ਪਜਾਮਾ ਸਿਲਾਈ ਸਮੇਤ ਕਹਿ ਰਿਹਾ ਮੈਂ। ਇਹ 15,000 ਰੁਪਏ ਦੀ ਸ਼ੇਰਵਾਨੀ ਬਾਜ਼ਾਰ ਦਾ ਰੇਟ ਆ, ਸਾਡੇ ਕੋਲ ਆ ਜਾਓ 6500 ਰੁਪਏ ਦਾ ਸ਼ੁਰੂ ਕਰ ਦਿਆਂਗੇ ਸਿਲਾਈ ਸਮੇਤ।
ਚ 1900 ਰੁਪਏ ਦਾ ਸੂਟ ਆ, 850 ਚ ਦੇਈ ਜਾਂਦੇ ਆ। ਕੋ ਜੀ ਹੈਂਡਲੂਮ ਦੇ ਵਿੱਚ ਫਾਇਦੇ ਕਰ ਦਿੰਦੇ ਆ। ਉਹ ਕਹਿੰਦਾ ਡਬਲ ਬੈੱਡ ਦੀ ਚਾਦਰ 1000 ਤੋਂ ਘੱਟ ਨਹੀਂ ਆਂਦੀ। ਆ ਚੱਕੋ ਪਾਤਾ ਪਟਾਕਾ, 1000 ਦੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਦਰਾਂ 1000 ਰੁਪਏ ਦੀਆਂ। ਮਤਲਬ ਕਿ 250 ਰੁਪਏ ਦੀ ਕਾਟਨ ਦੀ ਚਾਦਰ ਪਿੱਲੋ ਕਵਰ ਲਾ ਕੇ।
ਉਹ ਬਾਈ ਜੀ ਕਿੱਥੇ ਗਵਾਚੇ ਹੋ ਤੁਸੀਂ? ਤੁਸੀਂ ਚਾਦਰਾਂ ਕਹਿੰਦੇ ਹੋ, ਬ੍ਰਾਂਡ ਚੈੱਕ ਕਰ ਲਓ ਕਿੰਨਾ ਵੱਡਾ ਬ੍ਰਾਂਡ ਆ। ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਆ ਮੋਂਟੀ ਕਾਰਲੋ। ਬਾਜ਼ਾਰ 'ਚ ਜਾ ਕੇ ਇਹਦਾ ਰੇਟ ਪਤਾ ਕਰ ਲਓ, ਕਹਿੰਦੇ ਇਹ ਹੈਗਾ 2250 ਰੁਪਏ ਦਾ। 2250 ਵਾਲਾ ਮੋਂਟੀ ਕਾਰਲੋ ਕੰਬਲ Matu Shree Dastar ਦੇ ਰਿਹਾ 1250 ਚ। ਹਜ਼ਾਰ ਹਜ਼ਾਰ 12-1200 ਰੁਪਈਆ ਬਾਜ਼ਾਰ ਨਾਲੋਂ ਸਸਤੇ ਕੰਬਲ ਕਰਤੇ ਆ। ਉਹ ਜੇ ਆਪਾਂ ਇਹਨਾਂ ਦੀ ਕੁਆਲਿਟੀ ਦੀ ਗੱਲ ਕਰ ਲਈਏ, ਮੈਂ ਕਿਹਾ ਬਹਿ ਜਾ ਬਹਿ ਜਾ, ਵੱਡੇ ਵੱਡੇ ਬ੍ਰਾਂਡ ਕੰਬਲਾਂ ਦੇ ਕਰਤੇ ਕੌਡੀਆਂ ਦੇ ਭਾਅ।
ਓ ਭਾਜੀ ਆ ਚੱਕੋ ਡਬਲ ਬੈੱਡ ਦਾ ਕੰਬਲ ਓਏ ਅਸਲੀ ਪਟਾਕੇ ਤਾਂ ਹੁਣ ਪੈਣੇ ਆ। ਆ ਚੱਕੋ, ਬੋਲੋ ਲੋਕਾਂ ਦੇ ਸਾਹਮਣੇ ਸੱਚ।
ਆਹ ਦੇਖੋ ਜੀ, ਬਾਜ਼ਾਰ ਦਾ ਆ ਵੀ 2250 ਰੁਪਇਆ ਰੇਟ ਆ, ਅਸੀਂ ਦੇਣਾ 1250 ਚ। ਮੌਂਟੀ ਕਾਰਲੋ ਬ੍ਰਾਂਡਡ ਕੰਬਲ, ਉਹ ਦੇਣ ਲੈ ਲਈ ਜਿਨ੍ਹਾਂ ਨੇ ਲੈਣੇ ਕੰਬਲ, ਆ ਜਾਓ ਛੇਤੀ ਛੇਤੀ, ਵੱਡੇ ਫਾਇਦੇ।
ਬਟੀਕ ਵਾਲੇ ਪੀਸ, ਓਏ ਫੋਟੋ ਵਾਲੇ ਪੀਸ, ਵੱਡੇ ਵੱਡੇ ਦੁਕਾਨਦਾਰ ਛਾਤੀਆਂ ਠੋਕ ਠੋਕ ਕਹਿੰਦੇ ਆ, ਅਸੀਂ ਛਾਤੀਆਂ ਦਾ ਠੋਕਦੇ ਆ, ਬੋਲਦੇ ਵੀ ਬਹੁਤ ਆ। ਸਾਡਾ ਰੇਟ ਉੱਤੇ ਲਿਖਿਆ ਹੁੰਦਾ, 850 ਰੁਪਏ ਚ ਦੇ ਰਹੇ ਆ ਬਟੀਕ ਸੂਟ। ਓਏ ਡਿਜ਼ਾਈਨ ਚੈੱਕ ਕਰੋ, ਬਟੀਕ ਵਰਕ ਚੈੱਕ ਕਰੋ, ਓਏ ਪੀਸ ਚੈੱਕ ਕਰੋ, ਯੂਨੀਕ ਡਿਫਰੈਂਟ। ਓਏ ਪੇਂਟ ਦੇ ਪੀਸ ਵੀ ਹੈਗੇ ਆ। ਓ ਰੇਟ ਕੀ ਹੈ? ਸਿਰਫ 1000 ਰੁਪਏ 3000 ਵਾਲਾ ਸੂਟ।
ਤੁਹਾਡੇ ਦਿਮਾਗ 'ਚ ਹੋਣਾ ਵੀ ਇਹ 3200 3500 ਦਾ ਸੂਟ ਆ, ਪਰ ਨਹੀਂ, ਇਹ ਸੂਟ ਹੈਗਾ ਸਿਰਫ 1500 ਰੁਪਏ ਦਾ। 15 1500 ਚ ਲੈ ਜਾਓ ਇਦਾਂ ਦੀਆਂ ਵੈਰਾਈਟੀਆਂ। 50,000 ਵਾਲਾ ਕੱਪੜਾ 20,000 ਚ ਦਵਾਂਗੇ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਆ ਜਾਓ, ਬੁਟੀਕਾਂ ਵਾਲੀਆਂ ਭੈਣਾਂ ਤੁਸੀਂ ਵੀ ਆ ਜਾਓ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ NRI ਭੈਣਾਂ ਨੇ ਆਉਣਾ, ਤੁਸੀਂ ਵੀ ਆ ਜਾਓ, ਭਾਵੇਂ ਪਿੰਡਾਂ ਵਾਲੇ ਰਾਇਲ ਕਸਟਮਰ ਜੱਟ ਜ਼ਿਮੀਂਦਾਰ ਆ ਜਾਓ, ਭਾਵੇਂ ਸਾਡੇ ਸ਼ਹਿਰਾਂ ਵਾਲੇ ਭਰਾ ਆ ਜਾਓ। ਉਹ ਇੱਥੇ ਸਾਰਿਆਂ ਲਈ ਵੈਰਾਈਟੀ ਦੇ ਰਹੇ ਆ ਵਧੀਆ। ਇੱਥੇ ਸਾਡੇ ਕੋਲ ਇੱਕ ਇੱਕ ਦੋ ਦੋ ਸੂਟ ਲੈਣ ਆਉਂਦੇ ਆ, ਪਰ 10-10 ਸੂਟ ਲੈ ਕੇ ਜਾਂਦੇ ਆ, ਕਿਉਂਕਿ ਜਦੋਂ ਲੋਕ ਆਉਂਦੇ ਉਹਨਾਂ ਦੀ ਅੱਖਾਂ ਖੁੱਲ੍ਹ ਜਾਂਦੀਆਂ ਵੀ ਕੱਪੜਾ ਦਾ ਭਾਈ ਇਹਨੂੰ ਕਹਿੰਦੇ ਫ੍ਰੀ ਦੇ ਭਾ। ਡਿਜ਼ਾਈਨਿੰਗ ਬਹੁਤ ਆ, ਇੱਕ ਵੀਡੀਓ 'ਚ ਬਹੁਤ ਕੁਝ ਨਹੀਂ ਦਿਖਾ ਸਕਦੇ। ਨੰਬਰ ਵੀ ਸਾਡੇ ਸਕਰੀਨ ਤੇ ਆ, ਤੁਸੀਂ ਜਦੋਂ ਆਉਣਾ ਆ ਕੇ ਲੈ ਜਾਓ ਕੌਡੀਆਂ ਦੇ ਭਾਅ ਕੱਪੜਾ। ਥੋੜੇ ਦਿਨਾਂ ਲਈ ਬੰਪਰ ਸੇਲ ਲਾਤੀ ਆ, ਨੰਬਰ ਸਕਰੀਨ ਤੇ। ਮੈਂ ਬਾਰ-ਬਾਰ ਕਹਿਣਾ, ਜਿਹੜੇ ਫਾਇਦੇ Matu Shree Dastar ਨੇ ਕਰ ਦੇਣੇ ਆ ਇਹਨਾਂ 5-7 ਦਿਨਾਂ 'ਚ, ਮੁੜ ਕੇ ਕਿਸੇ ਨੇ ਕਰਨੇ ਨਹੀਂ। ਸੀਜ਼ਨ ਸ਼ੁਰੂ ਹੋ ਗਿਆ, ਦੁਕਾਨਦਾਰਾਂ ਨੇ ਤਿਆਰੀ ਕਰ ਲਈ ਸਾਡੀਆਂ ਜੇਬਾਂ ਦੇ ਡਾਕੇ ਮਾਰਨ ਦੀ। ਅਸੀਂ ਕਰ ਰਹੇ ਹਾਂ ਫਾਇਦੇ। ਆ ਜਾਓ Matu Shree Dastar, Baghapurana, Moga road.